ਕਿਸੇ ਨੇ ਸਵਾਲ ਕੀਤਾ, ਕਹਿੰਦੇ ਲੇਖ ਕਿਵੇਂ ਬਦਲ ਜਾਂਦੇ, ਕਰਮ ਕਿਵੇਂ ਬਦਲ ਸਕਦੇ? ਉਹ ਕਹਿੰਦੇ ਭਾਈ ਜਿਵੇਂ ਮੋਹਰ ਦੇ ਉੱਤੇ ਅੱਖਰ ਜਿਹੜੇ ਲਿਖੇ ਹੁੰਦੇ ਨਾ ਸਟੈਂਪ ਤੇ, ਉਹ ਪੁੱਠੇ ਹੁੰਦੇ, ਤਾਂ ਜਦੋਂ ਉਹ ਕਿਸੇ ਸਿਆਹੀ ਉੱਤੇ ਸਟੈਂਪ ਤੇ ਲਾ ਕੇ ਉਹਨੂੰ ਕਾਗਜ਼ ਤੇ ਲਾਓ ਤਾਂ ਉਹ ਅੱਖਰ ਸਿੱਧੇ ਹੋ ਜਾਂਦੇ। ਐਦਾਂ ਭਾਈ ਕਰਮ ਰੇਖਾਵਾਂ ਮਸਤਕ ਦੀਆਂ, ਜੇ ਕੋਈ ਕਰਮ ਪੁੱਠਾ ਸੰਸਾਰ ਵਿੱਚ ਦੁਖਦਾਈ ਹੋਵੇ, ਜਾਂ ਗੁਰੂ ਦੇ ਚਰਨਾਂ ਵਿੱਚ ਆਪਣਾ ਸੀਸ ਰੱਖ, ਜਦੋਂ ਮਸਤਕ ਚੁੱਕੇਗਾ ਤੇਰੇ ਮਸਤਕ ਦੀਆਂ ਰੇਖਾਵਾਂ ਬਦਲ ਜਾਣਗੀਆਂ। ਇੱਕ ਸੱਜਣ ਅੱਜ ਵੀ ਸਾਡੇ ਸੰਪਰਕ ਵਿੱਚ ਹੈ, ਉਹ ਮੱਥਾ ਟੇਕਣ ਗੁਰਦੁਆਰਾ ਦੂਖਨਿਵਾਰਨ ਸਾਹਿਬ ਆਇਆ। ਜਦੋਂ ਕਥਾ ਕਰਕੇ ਅਸੀਂ ਬਾਹਰ ਨਿਕਲੇ ਨਾ, ਨਾਲ ਇੱਕ ਬਹੁਤ ਪਿਆਰੇ ਗੁਰਮੁਖ ਗਿਆਨੀ ਜਨ, ਉਸ ਦਿਨ ਉਹਨਾਂ ਦੀ ਕਥਾ ਸੀ, ਤਾਂ ਅਸੀਂ ਦੋਵੇਂ ਜਣੇ ਬਾਹਰ ਆਏ। ਮੈਂ ਅਦਬ ਸਤਿਕਾਰ ਵਾਸਤੇ ਉਹਨਾਂ ਕੋਲ ਗਿਆ ਤਾਂ ਉਹ ਨੌਜਵਾਨ ਨਿਸ਼ਾਨ ਸਾਹਿਬ ਦੇ ਕੋਲ ਖੜਾ, ਤਾਂ ਹੱਥ ਜੋੜ ਕੇ ਕਹਿੰਦਾ, ਬਾਬਾ ਜੀ ਮੇਰੇ ਵੀ ਕਰਮ ਬਦਲ ਜਾਣਗੇ? ਕਹਿੰਦਾ ਮੈਂ ਤਾਂ ਬਹੁਤ ਕਰਮਾਂ ਦਾ ਮਾਰਿਆ ਹੋਇਆ। ਕਹਿੰਦਾ ਮੈਂ ਤਾਂ ਆਤਮ ਹੱਤਿਆ ਕਰਨ ਵਾਸਤੇ, ਉਹਨੇ ਜੇਬ ਵਿੱਚੋਂ ਦਵਾਈ ਕੱਢ ਕੇ ਦਿਖਾਈ ਜ਼ਹਿਰ ਵਾਲੀ, ਜਿਹੜੀ ਕਣਕ 'ਚ ਆਪਾਂ ਰੱਖਦੇ। ਉਹ ਕਹਿੰਦਾ ਮੈਂ ਤਾਂ ਜੇਬ ਵਿੱਚ ਟੀਕਾ ਪਾਈ ਫਿਰਨਾ, ਅੱਜ ਮੈਂ ਜ਼ਹਿਰ ਖਾ ਕੇ ਮਰ ਹੀ ਜਾਣਾ। ਤਾਂ ਅਸੀਂ ਉਹਨੂੰ ਬੜੇ ਹੈਰਾਨ ਜਿਹੇ ਹੋ ਕੇ ਕਿਹਾ, ਤੂੰ ਕਿਉਂ ਮਰ ਜਾਣਾ ਭਾਈ, ਇਹ ਮਸਾਂ ਜੀਵਨ ਮਿਲਿਆ ਹੈ, ਇਹ ਸੰਘਰਸ਼ ਵਾਸਤੇ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਨੂੰ ਮੈਂਟਲੀ ਪ੍ਰਪੇਅਰ ਕੀਤਾ ਹੈ। ਜ਼ਿੰਦਗੀ ਵਿੱਚ ਦੁੱਖਾਂ ਤੋਂ ਹਾਰ ਨਾ ਜਾਈਂ, ਤੇਰੇ ਜੀਵਨ ਵਿੱਚ ਦੋਵੇਂ ਚੀਜ਼ਾਂ ਰੱਬ ਨੇ ਲਿਖੀਆਂ ਨੇ। ਜੇ ਸੁੱਖ ਬਦਲੇ ਨੇ, ਜ਼ਿੰਦਗੀ ਵਿੱਚ ਦੁੱਖ ਆਏ ਨੇ, ਜਾਂ ਗੁਰੂ ਦਾ ਨਾਮ ਜਪ, ਦੁੱਖ ਵੀ ਸਦਾ ਨਹੀਂ ਰਹਿਣਗੇ, ਦੁੱਖ ਬਦਲ ਜਾਂਦੇ ਨੇ। ਸਾਧ ਸੰਗਤ, ਇਸ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸਾਨੂੰ ਨਿਰਾਸ਼ ਨਹੀਂ ਕੀਤਾ, ਆਸਥਾ ਵਿੱਚ ਜੀਵਨ ਸਿਖਾਇਆ, ਮੈਂਟਲੀ ਪ੍ਰਪੇਅਰ ਕੀਤਾ। ਇਹ ਗੱਲ ਯਾਦ ਰੱਖੀਂ ਭਾਈ, ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਇਹ ਰੱਬ ਦੇ ਘਰੋਂ ਲਿਖਤਾਂ ਲਿਖੀਆਂ ਨੇ। ਜੇ ਸੁੱਖ ਨਹੀਂ ਰਹੇ ਤੇ ਦੁੱਖ ਵੀ ਨਹੀਂ ਰਹਿਣਗੇ। ਜੀਵਨ ਵਿੱਚ ਦੋਵੇਂ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਜਿਵੇਂ ਰਾਤ ਤੇ ਦਿਨ ਬਦਲਦੇ ਨੇ, ਐਦਾਂ ਸੁੱਖ ਤੇ ਦੁੱਖ ਬਦਲਦੇ ਨੇ। ਉਹਨੂੰ ਕਿਹਾ ਤੂੰ ਨਿਰਾਸ਼ ਕਿਉਂ ਹੋ ਗਿਆ? ਕਹਿੰਦਾ ਜੀ ਮੈਂ ਇੰਨਾ ਪੜ੍ਹਿਆ ਲਿਖਿਆ, ਨੌਕਰੀ ਨਹੀਂ ਮਿਲੀ। ਮੈਂ ਇੰਨਾ ਪੜ੍ਹਿਆ ਲਿਖਿਆ, ਕੋਈ ਕੰਮ ਸੂਤ ਨਹੀਂ ਆਉਂਦਾ। ਜਿਹੜੇ ਕੰਮ ਨੂੰ ਹੱਥ ਪਾਈਦਾ, ਕਹਿੰਦਾ ਕੰਮ ਹੀ ਨਹੀਂ ਸਿਰੇ ਚੜ੍ਹਦਾ। ਤਾਂ ਕਹਿੰਦਾ ਮੈਂ ਕਿਸੇ ਪੰਡਤ ਕੋਲੋਂ ਟੇਵਾ ਬਣਵਾ ਲਿਆ, ਕਿਉਂਕਿ ਦੁਖੀ ਬੰਦਾ ਭੱਜਦਾ ਫਿਰ। ਜਦੋਂ ਬਹੁਤ ਦੁਖੀ ਹੋਵੇ, ਉਹ ਆਲੇ ਦੁਆਲੇ ਕੋਈ ਨਾ ਕੋਈ ਸਹਾਰਾ ਲੱਭਦਾ। ਕਹਿੰਦਾ ਮੈਂ ਪੰਡਤ ਕੋਲ ਚਲਾ ਗਿਆ, ਉਹਨੇ ਮੇਰਾ ਟੇਵਾ ਤਿਆਰ ਕੀਤਾ ਤੇ ਕਹਿੰਦਾ ਭਾਈ ਸਾਹਿਬ, ਉਹ ਪੰਡਤ ਨੇ ਕਿਹਾ ਤੇਰੇ ਭਾਗਾਂ ਵਿੱਚ ਕੋਈ ਨੌਕਰੀ, ਕੋਈ ਬਾਹਰ ਦਾ ਸੁੱਖ ਨਹੀਂ, ਤੇਰੀਆਂ ਤਾਂ ਰੇਖਾਵਾਂ ਕਰਮ ਬਹੁਤ ਮਾੜੇ ਨੇ, ਤੇਰੇ ਜੀਵਨ ਵਿੱਚ 40 ਸਾਲ ਏਦਾਂ ਹੀ ਸੰਕਟ ਰਹਿਣਗੇ। ਕਹਿੰਦਾ ਮੈਂ 40 ਸਾਲ ਕਿੱਥੇ ਦੁੱਖ ਭੋਗਾਂਗਾ? ਤਾਂ ਕਹਿੰਦਾ ਮੈਂ ਨਿਰਾਸ਼ ਹੋ ਗਿਆ, ਹੁਣ ਤਾਂ ਮੈਂ ਮਰ ਹੀ ਜਾਣਾ। ਤਾਂ ਸਾਧ ਸੰਗਤ, ਉਹ ਮੇਰੇ ਨਾਲ ਬਜ਼ੁਰਗ ਗਿਆਨੀ ਜੀ ਜਿਹੜੇ, ਉਹਨਾਂ ਨੇ ਅੱਗੋਂ ਉਹਨੂੰ ਮੋਢੇ ਤੇ ਹੱਥ ਰੱਖ ਕੇ ਕਿਹਾ, ਕਹਿੰਦੇ ਤੈਨੂੰ ਪਤਾ ਹੈ ਤੂੰ ਕਿਹੜੇ ਗੁਰੂ ਦੇ ਕੋਲੋਂ ਉੱਠ ਕੇ ਆਇਆ? ਤੈਨੂੰ ਪਤਾ ਹੈ ਅੰਦਰ ਕਿਸ ਗੁਰੂ ਦਾ ਪ੍ਰਕਾਸ਼ ਹੈ? ਜਿਸ ਗੁਰੂ ਦੇ ਚਰਨਾਂ ਵਿੱਚ ਮਸਤਕ ਰੱਖ ਕੇ ਭਾਵਨਾ ਨਾਲ ਜਾਪ ਕਰੀਏ, ਇਹ ਗੁਰੂ ਉਹ ਇੰਨੀ ਵੱਡੀ ਸਮਰੱਥਾ ਰੱਖਦਾ ਹੈ, ਗੁਰੂ ਕਰਮ ਬਦਲ ਦਿੰਦਾ ਹੈ। ਅਰਦਾਸ ਕਰ ਉਸ ਗੁਰੂ ਦੇ ਚਰਨਾਂ ਵਿੱਚ, ਜਿਹੜੇ ਗੁਰੂ ਨੂੰ ਕਹੀਦਾ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਇਹ ਗੁਰੂ ਤਾਂ ਮਾਨਸਾਂ ਤੋਂ ਦੇਵਤੇ ਬਣਾ ਦਿੰਦਾ ਹੈ, ਤਾਂ ਤੈਨੂੰ ਮਾਨਸ ਜਨਮ ਵਿੱਚ ਸੁੱਖ ਨਹੀਂ ਕਿਉਂ ਨਹੀਂ ਮਿਲੇਗਾ? ਕਹਿੰਦੇ ਨਿਰਾਸ਼ ਨਾ ਹੋ, ਅਰਦਾਸ ਕਰ। ਉਹ ਕਹਿੰਦਾ ਜੀ ਬਹੁਤ ਵਾਰ ਕਰਵਾਈ ਹੈ। ਤੇ ਸਾਧ ਸੰਗਤ ਤੇ ਕਈ ਵਾਰ ਗੁਰੂ ਦੀ ਕਿਰਪਾ ਬਖਸ਼ਿਸ਼ ਹੁੰਦੀ, ਉਹ ਪਿਆਰ ਵਾਲੇ ਕਹਿੰਦੇ ਫਿਰ ਸੱਜਣਾ ਇੱਕ ਬਚਨ ਮੰਨ, ਜਿਹੜਾ ਪੰਡਤ ਤੈਨੂੰ ਕਹਿੰਦਾ ਰੇਖਾਵਾਂ ਤੇਰੀਆਂ ਗਲਤ ਨੇ, ਜਿਹੜਾ ਜੋਤਸ਼ੀ ਕਹਿੰਦਾ ਤੇਰੇ ਮਸਤਕ ਤੇ ਹਸਤ ਰੇਖਾ ਗਲਤ ਹੈ, ਜਿਹੜਾ ਕਹਿੰਦਾ ਤੇਰੇ ਭਾਗਾਂ ਵਿੱਚ ਕੋਈ ਸੁੱਖ ਨਹੀਂ, ਜਾ ਗੁਰੂ ਦਾ ਬਚਨ ਮੰਨ, ਅੰਮ੍ਰਿਤ ਛਕ, ਅੰਮ੍ਰਿਤ ਛਕਣ ਦੀ ਅੱਜ ਅਰਦਾਸ ਕਰ। ਕਹਿੰਦਾ ਇਸ ਤੋਂ ਬਾਅਦ ਉਹ ਗਿਆਨੀ ਜੀ ਕਹਿੰਦੇ ਫਿਰ ਵੇਖਾਂਗੇ ਤੇਰੇ ਕਰਮ ਕਿਵੇਂ ਨਹੀਂ ਮਿਲਦੇ। ਗੁਰੂ ਤਾਂ ਜਨਮ ਕਰਮ ਬਦਲ ਦਿੰਦਾ ਹੈ। ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਉਹ ਕਹਿੰਦਾ ਜੀ ਚਲੋ ਮਰਨ ਤੋਂ ਪਹਿਲਾਂ ਅੰਮ੍ਰਿਤ ਛਕ ਕੇ ਵੀ ਵੇਖ ਲੈਂਦੇ ਹਾਂ। ਉਹ ਬੜੀ ਦ੍ਰਿੜਤਾ ਨਾਲ ਉਹਨੇ ਕਿਹਾ, ਕਹਿੰਦਾ ਚਲੋ ਜੀ ਜੇ ਇਦਾਂ ਕਹਿੰਦੇ ਇਦਾਂ ਕਰ ਲੈਂਦੇ। ਅਰਦਾਸ ਕੀਤੀ ਮੈਂ ਅੰਮ੍ਰਿਤ ਛਕਾਂਗਾ ਜੀ ਜਦੋਂ ਅੰਮ੍ਰਿਤ ਸੰਚਾਰ ਅਗਲੇ ਐਤਵਾਰ ਹੋਇਆ। ਉਹਨੇ ਅਰਦਾਸ ਕੀਤੀ ਤੇ ਸਾਧ ਸੰਗਤ ਅਜੇ ਅੰਮ੍ਰਿਤ ਛਕਿਆ ਨਹੀਂ ਸੀ, 7 ਦਿਨ ਉਹਦੇ ਜੀਵਨ ਵਿੱਚ ਲੰਘੇ। ਐਤਵਾਰ ਨੂੰ ਅੰਮ੍ਰਿਤ ਸੰਚਾਰ ਸੀ। ਅੰਮ੍ਰਿਤ ਛਕਣ ਤੋਂ ਪਹਿਲਾਂ ਹੀ ਉਹ ਬੰਦਾ ਸ਼ੁੱਕਰਵਾਰ ਨੂੰ ਆ ਕੇ ਕਹਿੰਦਾ, ਭਾਈ ਸਾਹਿਬ ਜੀ ਮੈਨੂੰ ਨੌਕਰੀ ਦੀ ਚਿੱਠੀ ਆ ਗਈ ਹੈ, ਮੈਂ ਇੰਟਰਵਿਊ ਤੇ ਚੱਲਿਆ। ਤੇ ਉਹ ਗਿਆਨੀ ਜੀ ਕਹਿੰਦੇ ਹੁਣ ਅੰਮ੍ਰਿਤ ਛਕ ਕੇ ਜਾਈਂ, ਜਾਂ ਤੈਨੂੰ ਕਿਸੇ ਨੌਕਰੀ ਤੋਂ ਜਵਾਬ ਗੁਰੂ ਨਹੀਂ ਹੋਣ ਦੇਗਾ। ਇਹ ਉਹ ਗੁਰੂ ਹੈ ਜਿਹੜਾ ਕਰਮ ਬਦਲ ਦਿੰਦਾ ਹੈ। ਸਾਧ ਸੰਗਤ ਐਤਵਾਰ ਉਹਨੇ ਅੰਮ੍ਰਿਤ ਛਕਿਆ, ਸੋਮਵਾਰ ਉਹਦੀ ਇੰਟਰਵਿਊ ਸੀ। ਅੱਜ ਵੀ ਬੰਦਾ ਨੌਕਰੀ ਤੇ ਲੱਗਿਆ ਹੋਇਆ ਹੈ। ਤੇ ਇੱਕ ਬੇਨਤੀ ਸਮਝਿਓ, ਉਹ ਪਰਤ ਕੇ 1-1.5 ਮਹੀਨੇ ਬਾਅਦ ਅੰਮ੍ਰਿਤ ਛਕ ਕੇ ਰੋਜ਼ ਨਿਤਨੇਮ ਕਰਦਾ ਰਿਹਾ, ਹਰ ਰੋਜ਼ ਗੁਰਦੁਆਰੇ ਆਉਂਦਾ ਰਿਹਾ। ਉਹਨੂੰ ਫਿਰ ਗਿਆਨੀ ਜੀ ਨੇ ਕਿਹਾ, ਕਹਿੰਦੇ ਉਹ ਪੰਡਤ ਨੂੰ ਮਿਲ ਕੇ ਆ, ਉਹਨੂੰ ਜਾ ਕੇ ਆਪਣਾ ਟੇਵਾ ਦਿਖਾਲ। ਉਹ ਪੰਡਤ ਨੂੰ ਕਹੇ ਹੁਣ ਮੇਰੀਆਂ ਰੇਖਾਵਾਂ ਮਸਤਕ ਤੇ ਹਸਤ ਰੇਖਾਵਾਂ ਪੜ੍ਹ ਕੇ ਦੱਸੋ। ਤੇ ਸਾਧ ਸੰਗਤ ਵਿਸ਼ਵਾਸ ਵਾਸਤੇ ਉਹ ਗਿਆ, ਜੋਤਸ਼ੀ ਨੇ ਉਹਦਾ ਮਸਤਕ ਵੇਖਿਆ, ਉਹਦੇ ਹਸਤ ਦੀਆਂ ਰੇਖਾਵਾਂ ਪੜ੍ਹੀਆਂ। ਉਹ ਕਹਿੰਦਾ ਭਾਈ ਤੇਰੇ ਤਾਂ ਕਰਮ ਹੀ ਬਦਲ ਗਏ, ਤੇਰੇ ਭਾਗਾਂ ਵਿੱਚ ਜੋ ਕੁਝ ਅੱਜ ਤੋਂ 1 ਮਹੀਨਾ ਪਹਿਲਾਂ ਸੀ ਅੱਜ ਉਹ ਭਾਗਾਂ ਵਿੱਚ ਨਹੀਂ, ਇਹ ਕਰਮ ਬਦਲ ਗਏ ਨੇ, ਇਹ ਕਿਵੇਂ ਹੋਇਆ? ਤੇ ਸਾਧ ਸੰਗਤ ਉਹ ਨੌਜਵਾਨ ਅੱਖਾਂ ਭਰ ਕੇ ਹੱਥ ਵਿੱਚ ਸ੍ਰੀ ਸਾਹਿਬ ਪਕੜ ਕੇ ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਹੋਈ ਹੈ। ਸਾਧ ਸੰਗਤ ਸਤਿਗੁਰ ਕੇ ਜਨਮੈ ਗਵਨ ਮਿਟਾਇਆ। ਇੱਥੇ ਕਰਮ ਬਦਲਦੇ ਨੇ, ਆਪਾਂ ਆਪਣੇ ਕਰਮ ਵਿਗਾੜੀਏ ਨਾ।
ਸ਼ਰਤ ਇੱਕੋ ਹੀ ਹੈ। ਪਾਤਸ਼ਾਹ ਨੇ ਕਿਹਾ, ਸਥਿਰ ਹੋ, ਸਟੇਬਲ ਹੋ, ਵਿਸ਼ਵਾਸ ਰੱਖ, ਆਪਣੇ ਗੁਰੂ ਨੂੰ ਸਿਮਰਿਆ ਕਰ। ਇੱਕ ਪੰਕਤੀ ਪੜ੍ਹਿਓ, ਉਹਦੇ ਵਿੱਚ ਹਜ਼ੂਰ ਕਹਿੰਦੇ ਨੇ, ਜੇ ਤੈਨੂੰ ਅੱਤ ਮੁਸ਼ਕਲ ਪੈਦਾ ਹੋ ਜਾਏ। ਮੈਂ ਕਈ ਵਾਰ ਇਹ ਦਰਬਾਰ ਸਾਹਿਬ ਤੋਂ ਵੀ ਬੇਨਤੀ ਕੀਤੀ, ਮੁਸ਼ਕਲ ਜ਼ਿੰਦਗੀ ਵਿੱਚ ਆਉਣੀ ਚਾਹੀਦੀ ਹੈ। ਮਾੜੀਆਂ ਮੋਟੀਆਂ ਮੁਸ਼ਕਲਾਂ ਨੂੰ ਲੈ ਕੇ ਗੁਰੂ ਦੇ ਕੋਲ ਉਲਾਂਭਾ ਨਹੀਂ ਦੇਣਾ ਚਾਹੀਦਾ, ਗੁਰੂ ਨੂੰ ਉਲਾਂਭੇ ਨਹੀਂ ਦੇਣੇ ਚਾਹੀਦੇ। ਜ਼ਿੰਦਗੀ ਵਿੱਚ ਮੁਸ਼ਕਲ ਆਉਂਦੀ ਹੈ ਕਿਉਂਕਿ ਮੁਸ਼ਕਲ ਬੰਦੇ ਨੂੰ ਮਜ਼ਬੂਤ ਕਰਦੀ ਹੈ। ਜਿਹਨੂੰ ਜੀਵਨ ਵਿੱਚ ਮੁਸ਼ਕਲ ਨਾ ਆਵੇ, ਉਹ ਜ਼ਿੰਦਗੀ ਦੁਨੀਆ ਵਿੱਚ ਬੰਦਾ ਕਮਜ਼ੋਰ ਰਹਿ ਜਾਂਦਾ। ਸਿੱਖ ਕੌਮ ਅੱਜ ਪੂਰੇ ਵਰਲਡ ਦੇ ਅੰਦਰ ਫੈਲ ਗਈ ਹੈ। ਇੰਨੀ ਵੱਡੀ ਤਾਕਤ ਸਾਧ ਸੰਗਤ ਆ। ਤੁਸੀਂ ਥੋੜੇ ਦਿਨ ਪਹਿਲਾਂ ਵੇਖਿਆ, ਪੰਜਾਬ ਵਿੱਚ 5-10 ਸਾਲ ਰੌਲਾ ਪੈਂਦਾ ਰਿਹਾ, ਪੰਜਾਬ ਦੀ ਜਵਾਨੀ ਨਸ਼ਿਆਂ ਨੇ ਖਾ ਲਈ, ਪੰਜਾਬ ਨੂੰ ਚਿੱਟੇ ਨੇ ਖਾ ਲਿਆ, ਪੰਜਾਬ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਣ ਲੱਗ ਪਿਆ। ਇਹ ਬੜਾ ਪ੍ਰਚਾਰ ਹੋਇਆ। ਇਹਦੇ ਵਿੱਚ ਸਾਧ ਸੰਗਤ ਝੂਠ ਨਹੀਂ ਸੀ, ਨਸ਼ਾ ਵਾਕਈ ਵਰਤਿਆ। ਲੋਕਾਂ ਵਿੱਚ ਨਸ਼ੇ ਬੇਸ਼ੱਕ ਬੜੇ ਨੇ, ਪੰਜਾਬ ਦੀ ਜਵਾਨੀ ਨੂੰ ਨਸ਼ਾ ਚਿੰਬੜਿਆ ਜ਼ਰੂਰ ਸੀ, ਪਰ ਇੱਕ ਗੱਲ ਵਿਸ਼ਵਾਸ ਰੱਖਿਓ, ਉਹ ਨਸ਼ਾ ਪੰਜਾਬ ਦੀ ਜਵਾਨੀ ਨੂੰ ਖਤਮ ਨਹੀਂ ਕਰ ਸਕਿਆ। ਅੱਜ ਵੀ ਗੁਰੂ ਦੀ ਕਿਰਪਾ ਬਖਸ਼ਿਸ਼ ਸਦਕਾ ਪੰਜਾਬ ਦੇ ਜਵਾਨਾਂ ਵਿੱਚੋਂ ਤਾਕਤ ਫਿਰ ਗੁਰੂ ਨੇ ਭਰ ਦਿੱਤੀ ਆ। ਤੁਸੀਂ ਥੋੜੇ ਦਿਨ ਪਹਿਲਾਂ ਵੇਖਿਆ, 2-2 ਕੁਇੰਟਲ ਦੇ ਪੱਥਰ ਨੌਜਵਾਨਾਂ ਨੇ ਚੁੱਕ ਚੁੱਕ ਕੇ ਪੁਲ ਤੋਂ ਪਰੇ ਮਾਰ ਦਿੱਤੇ। ਇਹ ਨਸ਼ੇ ਵਾਲਿਆਂ ਵਿੱਚ ਇੰਨੀ ਤਾਕਤ ਨਹੀਂ ਹੋ ਸਕਦੀ। ਇਹ ਗੁਰੂ ਦੇ ਅੰਮ੍ਰਿਤ ਦੀ ਸ਼ਕਤੀ ਹੈ। ਇਹ ਪੰਜਾਬ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਇੱਥੋਂ ਦੁਨੀਆ ਦਾ ਕੋਈ ਨਸ਼ਾ ਜਵਾਨੀ ਦੀ ਤਾਕਤ ਨੂੰ ਖਤਮ ਨਹੀਂ ਕਰ ਸਕਦਾ। ਇਸ ਲਈ ਸਾਧ ਸੰਗਤ, ਵਿਸ਼ਵਾਸ ਰੱਖਣ ਦੀ ਲੋੜ ਹੈ। ਥੋੜੀਆਂ ਬਹੁਤੀਆਂ ਮੁਸ਼ਕਲਾਂ ਹਰ ਬੰਦੇ ਨੂੰ ਆਉਂਦੀਆਂ ਨੇ। ਪਾਤਸ਼ਾਹ ਨੇ ਕਿਹਾ, ਜਿੱਦਣ ਤੈਨੂੰ ਲੱਗੇ ਮੁਸ਼ਕਲ ਵੱਡੀ ਹੋ ਗਈ ਹੈ, ਤੇਰੇ ਵੱਸ ਦੀ ਗੱਲ ਨਹੀਂ ਰਹੀ, ਤੇਰੀ ਵਾਹ ਪੇਸ਼ ਨਹੀਂ ਜਾਂਦੀ, ਜਾ ਆਪਣੇ ਗੁਰੂ ਅੱਗੇ ਚਿੱਤ ਜੋੜ ਕੇ ਅਰਦਾਸ ਕਰੀਂ, ਗੁਰੂ ਦਾ ਆਸਰਾ ਲੈ ਕੇ ਵੇਖੀਂ, ਉਹ ਮੁਸ਼ਕਲ ਐ ਹੱਲ ਹੋ ਜਾਏਗੀ ਜਿਵੇਂ ਸਾਧ ਸੰਗਤ ਮੱਖਣ ਵਿੱਚੋਂ ਵਾਲ ਸਬੂਤਾ ਕੱਢ ਲਈਦਾ, ਉਹਦਾ ਵਿਗੜਦਾ ਕੁਝ ਨਹੀਂ। ਐਦਾਂ ਗੁਰੂ ਤੈਨੂੰ ਘਣੇ ਸੰਘਣੇ ਦੁੱਖਾਂ ਵਿੱਚੋਂ ਬੇਖਬਰ ਕੱਢ ਕੇ ਰੱਖ ਦੇਗਾ। ਬਸ ਗੁਰੂ ਤੇ ਵਿਸ਼ਵਾਸ ਚਾਹੀਦਾ। ਪਾਤਸ਼ਾਹ ਨੇ ਲਿਖ ਕੇ ਦਿੱਤਾ ਹੈ, ਜਾ ਕੋ ਮੁਸ਼ਕਲ ਅਤ ਬਣੇ, ਅਤ ਮੁਸ਼ਕਲ ਜਿਹਦਾ ਹੱਲ ਹੀ ਨਾ ਹੋਵੇ ਕੋਈ। ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣ ਸਾਕ ਭੀ ਭੱਜ ਖਲੇ। ਤੇਰੇ ਸਕੇ ਵੀ ਭੱਜਣ, ਉਦੋਂ ਕੌਣ ਸਹਾਈ ਹੈ? ਕਹਿੰਦੇ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾ, ਚਿਤ ਆਵੈ ਉਸ ਪਾਰ ਬ੍ਰਹਮ, ਤਾਂ ਲੱਗੇ ਨਾ ਤੱਤੀ ਵਾ। ਤੈਨੂੰ ਗੁਰੂ ਚੇਤੇ ਆ ਜਾਏ, ਤੱਤੀ ਹਵਾ ਵੀ ਨਹੀਂ ਲੱਗੇਗੀ। ਪਰ ਗੁਰੂ ਦੀ ਇੱਕ ਸ਼ਰਤ ਹੈ, ਵਿਸ਼ਵਾਸ ਕਰਕੇ ਬਹਿ ਜਾਈਂ।